ਸਾਡੇ ਨਾਲ ਕੁਝ ਗੋਤਾਖੋਰ ਆ ਜੀ ਇੱਥੇ ਪਹੁੰਚੇ ਹੋਏ ਆ। ਤੁਹਾਡਾ ਕੀ ਕੰਮ ਆ? ਤੁਸੀਂ ਇੱਥੇ ਕੀ ਸੇਵਾ ਨਿਭਾਉਂਦੇ?
ਬੰਦਿਆਂ ਨੂੰ ਜਾਣ ਜੂਣ ਨਹੀਂ ਦਿੰਦੇ ਆ, ਪਾਣੀ 'ਚ ਵੜਨ ਨਹੀਂ ਦਿੰਦੇ ਕਿਸੇ ਨੂੰ, ਸੇਫਟੀ ਰੱਖਦੇ ਆ। ਨਾਲੇ ਅਸੀਂ ਗਣੇਸ਼
ਬਾਕੀ ਮੂਰਤੀ ਸੱਜਣ ਵੀ ਤੁਹਾਨੂੰ ਪਤਾ ਹੋ ਰਹੀ ਹੈ,
ਹਾਂ ਹੂੰ ਹੂੰ
ਮੂਰਤੀਆਂ ਵਿਸਰਜਨ ਕਰਦੇ ਆ। ਹਾਂਜੀ, ਤਾਂ ਸਾਨੂੰ ਤਾਂ ਸਰਕਾਰ ਕੁਝ ਦਿੰਦੀ ਨਹੀਂ, ਅਸੀਂ ਫਿਰ ਵੀ ਸੇਵਾ 'ਤੇ ਲੱਗੇ ਹੋਏ ਹਾਂ, ਫਿਲੌਰ ਤੋਂ ਆਏ ਹਾਂ।
ਸੇਫਟੀ ਉਹਨਾਂ ਦੀ।
ਅੱਛਾ, ਤੁਸੀਂ ਫਿਲੌਰ ਤੋਂ ਆਏ ਆ ਔਰ ਤੁਸੀਂ ਆਪਣੀ ਮਰਜ਼ੀ ਦੇ ਨਾਲ ਸੇਵਾ ਕਰ ਰਹੇ ਹੋ।
ਹਾਂ ਹਾਂ, ਠੀਕ ਹੈ ਜੀ।
ਸਰਕਾਰ ਤੋਂ ਤੁਸੀਂ ਕੀ ਮੰਗ ਕਰਦੇ ਹੋ?
ਸਰਕਾਰ ਤੋਂ ਸਾਨੂੰ ਸਰਕਾਰ ਨੇ ਕੀ ਦੇਣਾ, ਕੁਝ ਦਿੰਦੇ ਤਾਂ ਹੈ ਨਹੀਂ।
ਹੂੰ
ਆਹੋ, ਸਰਕਾਰ ਸਾਡੇ ਗੋਤਾਖੋਰਾਂ ਦੀ ਨੌਕਰੀ ਨੌਕਰੀ ਕੁਛ ਲਵਾਵੇ, ਅਸੀਂ ਸੇਵਾ ਤਾਂ ਕਰਦੇ ਹਾਂ ਡੇਲੀ।
ਸਰ, ਕਾਰਡ ਵੀ ਬਣਾਉਣ ਜਾਂਦੇ ਨਾ, ਫਿਰ ਵੀ ਉਹ ਮਨਾ ਕਰ ਦਿੰਦੇ ਆ, ਇੱਥੇ ਜਾਓ, ਉੱਥੇ ਜਾਓ। ਜਾਂ ਸਰਕਾਰੀ ਆਪਣਾ ਮਤਲਬ ਗੋਤਾਖੋਰ ਦਾ ਕਾਰਡ ਬਣਾਉਣ ਜਾਂਦੇ ਨਾ, 36 ਗੇੜੇ ਮਰਵਾਉਂਦੇ ਆ ਜੀ। ਦੱਸੋ, ਅਸੀਂ ਤਾਂ ਸੇਵਾ ਕਰਨਾ ਜੀ, ਦੱਸੋ ਅਸੀਂ ਨਹੀਂ ਘਰੇ ਬਹਿ ਸਕਦੇ ਸੀਗੇ ਇੰਨੇ ਵੀ ਸਾਨੂੰ ਕੀ ਮਜਬੂਰੀ ਇੱਥੇ ਆਉਣ ਦੀ?
ਤੁਹਾਨੂੰ ਇੱਥੇ ਆਇਆਂ ਦਾ ਕੁਝ ਮਿਲਦਾ ਆ? ਤੁਸੀਂ ਆਪਣੀ ਮਰਜ਼ੀ ਨਾਲ ਬਸ ਮੀਂਹ ਦੇ ਵਿੱਚ?
ਨਹੀਂ ਸਰ, ਆਪਣੀ ਮਰਜ਼ੀ ਨਾਲ ਆਉਂਦੇ ਆ ਜੀ। ਬਸ ਸਰਪੰਚ ਮਤਲਬ ਮਾੜਾ ਮੋਟਾ ਇਹਦਾ ਮਤਲਬ ਕਾਸਾ ਪਾਦੇ ਆ, ਉਹ ਵੀ ਫੋਨ ਕਰਨ ਦੇ ਸਾਨੂੰ ਵੀ ਜੇ ਪੁਰਾਣੀ ਪਹਿਚਾਣ ਉਹਨਾਂ ਨਾਲ ਸਾਡੀ।
ਤੁਹਾਡਾ ਇੱਥੇ ਮੁੱਖ ਕੰਮ ਕੀ ਆ? ਮਤਲਬ ਤੁਸੀਂ ਇੱਥੇ?
ਮੁੱਖ ਕੰਮ ਮਤਲਬ ਸਾਡਾ ਹੁਣ ਜਿੱਦਾਂ ਮੂਰਤੀ ਸੱਜਣ ਕਰਦੇ ਪਏ ਆ ਜੀ, ਮਤਲਬ ਉਹਨਾਂ ਨੂੰ ਸੇਫਟੀ ਇਹੀ ਦਿੰਦੇ ਵੀ ਦੂਰ ਨਾ ਜਾਵੋ, ਗੋਤਾਖੋਰ ਦਾ ਸਹਾਰਾ ਲਓ ਜੀ।
ਅੱਛਾ,
ਹਾਂਜੀ, ਵੀ ਅਸੀਂ ਉਹ ਮੂਰਤੀ ਤੋਂ ਅੱਗੇ ਕਰਕੇ ਤਾਰਾਂਗੇ ਡੂੰਘੇ ਪਾਣੀ, ਤੁਸੀਂ ਬਿਲਕੁਲ ਕਿਨਾਰੇ ਤਾਰ ਜੂਗੇ ਮੂਰਤੀ। ਮੰਨ ਲਓ ਲੱਖਾਂ ਹੋਰ ਹਜ਼ਾਰਾਂ ਮੂਰਤੀਆਂ ਆਉਣੀਆਂ ਇੱਥੇ, ਬਹੁਤ ਮੂਰਤੀਆਂ ਆਉਂਦੀਆਂ ਜੀ। ਹਾਂਜੀ, ਛਠ ਪੂਜਾ ਵੀ ਇੱਥੇ ਬਹੁਤ ਰਸ਼ ਹੁੰਦਾ ਵਾ। ਮੰਨ ਲਓ ਹੁਣ ਆਪਾਂ ਕਿਨਾਰੇ ਮੂਰਤੀਆਂ ਤਾਰ ਗਏ ਆ ਜੀ, ਉਹ ਤਾਂ ਪੈਰਾਂ ਥੱਲੇ ਆਣੀ ਹੈ, ਬੇਅਦਬੀ ਹੋਣੀ ਹੈ ਜੀ। ਇਸ ਕਰਕੇ ਗੋਤਾਖੋਰ ਦੀ ਮਦਦ ਲਵੋ, ਨਾ ਅੱਗੇ ਜਾਣ ਦੀ ਕੋਸ਼ਿਸ਼ ਕਰੋ, ਆਪਣੇ ਬੱਚੇ ਸੇਫ ਰੱਖੋ।
ਹੂੰ ਹਾਂ,
ਅਣਜਾਣ ਬੰਦਿਆਂ ਨੂੰ ਜਾਣ ਵੀ ਨਹੀਂ ਦਿੰਦੇ ਅੱਗੇ ਨਾ।
ਬਿਲਕੁਲ। ਇੱਥੇ ਸਪੈਸ਼ਲ ਪਿੰਡ ਵਾਲਿਆਂ ਨੇ ਆਪਣੇ ਤੌਰ ਦੇ ਉੱਤੇ, ਦੇਖੋ ਤੁਸੀਂ, ਗੋਤਾਖੋਰ ਇੱਥੇ ਲਗਾਏ ਹੋਏ ਨੇ, ਜਿਹੜੇ ਗਣੇਸ਼ ਚਤੁਰਥੀ ਦੇ ਕਰਕੇ ਬਹੁਤ ਲੋਕ ਇੱਥੇ ਪਹੁੰਚਦੇ ਨੇ ਮੂਰਤੀ ਵਿਸਰਜਨ ਦੇ ਲਈ, ਉਹਨਾਂ ਦੀ ਮਦਦ ਕਰਨ ਦੇ ਲਈ। ਮਤਲਬ ਜੇ ਪਿੰਡਾਂ ਵਾਲੇ ਆਪਣੇ ਤੌਰ ਦੇ ਉੱਤੇ ਕੋਈ ਕੰਮ ਕਰ ਰਹੇ ਨੇ ਤੇ ਉਹਨਾਂ ਦੀ ਬੇਨਤੀ ਇਹ ਹੈ ਸਰਕਾਰ ਨੂੰ ਕਿ ਸਾਨੂੰ ਕਮ ਸੇ ਕਮ ਆਪਣਾ ਕੰਮ ਕਰਨ ਦਿਓ, ਜਿੰਨੀ ਕੁ ਸਾਨੂੰ ਮਦਦ ਦੀ ਲੋੜ ਹੈ। ਜੇ ਤੁਸੀਂ ਮਦਦ ਨਹੀਂ ਦੇ ਸਕਦੇ ਤੇ ਕਮ ਸੇ ਕਮ ਜਿਹੜਾ ਕੰਮ ਅਸੀਂ ਆਪਣੇ ਪੱਧਰ ਦੇ ਉੱਤੇ ਪਿੰਡਾਂ ਵਾਲੇ ਕਰ ਰਹੇ ਹਾਂ, ਉਹਨੂੰ ਨਾ ਰੋਕਿਆ ਜਾਵੇ। ਸੋ ਅਸੀਂ ਅੱਜ ਇੱਥੇ ਮੌਜੂਦ ਹਾਂ ਔਰ ਇਹੀ ਕੋਸ਼ਿਸ਼ ਹੈ ਕਿ ਪ੍ਰਸ਼ਾਸਨ ਤੱਕ ਇਹ ਮਾਹੌਲ ਦੀ ਤਸਵੀਰ ਪਹੁੰਚਾਈ ਜਾਵੇ ਔਰ ਪ੍ਰਸ਼ਾਸਨ ਨੂੰ ਇਹ ਦੱਸਿਆ ਜਾਵੇ ਕਿ ਮਾਹੌਲ ਜ਼ਿਆਦਾ ਠੀਕ ਨਹੀਂ ਹੈ ਔਰ ਲੋਕਾਂ ਦੇ ਵਿੱਚ ਇੱਕ ਡਰ ਦਾ ਮਾਹੌਲ ਜ਼ਰੂਰ ਹੈ ਕਿ ਸਾਡੇ ਘਰਾਂ ਤੱਕ ਪਾਣੀ ਜਿਹੜਾ ਨਾ ਪਹੁੰਚੇ। ਕੁਝ ਨੌਜਵਾਨ ਸਾਨੂੰ ਸਤਲੁਜ ਦਰਿਆ ਦੇ ਪੁਲ ਦੇ ਉੱਤੇ ਮਿਲੇ ਸੀ, ਜਿਨ੍ਹਾਂ ਨੇ ਸਾਨੂੰ ਫਿਰ ਇੱਧਰ ਨਾਲ ਲੈ ਕੇ ਆਏ। ਤੁਹਾਡਾ ਪਿੰਡ ਕਿਹੜਾ ਹੈ ਹੁਣ?
ਪਟੀਆ ਪਿੰਡ ਜੀ।
ਅੱਛਾ, ਤੁਹਾਨੂੰ ਕੀ ਲੱਗਦਾ ਹੈ ਕਿ ਇੱਥੇ ਜਿਹੜਾ ਮਾਹੌਲ ਇਹ ਬਣਿਆ ਹੋਇਆ, ਇਸ ਤੋਂ ਬਚਣ ਦੇ ਲਈ ਕੀ ਪ੍ਰਸ਼ਾਸਨ ਨੂੰ ਕਰਨਾ ਚਾਹੀਦਾ, ਮੰਗ ਕੀ ਕਰਦੇ?
ਪ੍ਰਸ਼ਾਸਨ ਨੂੰ ਜੀ ਇਹੀ ਕਰਨਾ ਚਾਹੀਦਾ ਵੀ ਜਿਹੜੀ ਟੀਮਾਂ ਹੁੰਦੀ ਉਹ ਭੇਜਣੀ ਚਾਹੀਦੀ ਇੱਥੇ, ਰੈਸਕਿਊ ਟੀਮਾਂ ਜਿਹੜੇ ਵੀ ਇੱਥੇ ਬੋਰੇ ਬਾਰੇ ਭੇਜੇ, ਰੇਤੇ ਰੂਤੇ ਭਰ ਕੇ ਮਿੱਟੀ ਦੇ ਲਾਊਗੇ, ਇਹੀ ਆ ਲੇਬਰ ਲੂਵਰ ਭੇਜੇ ਆਪਣੀ, ਬਚਾਅ ਹੋ ਸਕੇ।
ਹਾਂ ਵੀ ਬਚਾਅ ਹੋ ਸਕੇ
ਸਾਥ ਦਿੰਦੇ ਆ ਜੀ ਪਿੰਡਾਂ ਦੇ।
ਜੀ।
ਪਿਛਲੀ ਵਾਰੀ ਵੀ ਇਹ ਸਾਰੇ ਭੱਟੀਆਂ ਦੇ, ਬਹਾਦਰਕਿਆਂ ਦੇ, ਕਾਦੀਆਂ ਤੋਂ ਜਿੰਨੇ ਵੀ ਸਾਰਿਆਂ ਨੇ ਆ ਕੇ ਸਾਥ ਦਿੱਤਾ, ਕਿਉਂਕਿ ਜੇ ਸਰਕਾਰੀ ਮੁਲਾਜ਼ਮਾਂ ਦੀ ਆਸ ਤੇ ਬੈਠੇ ਰਹੀਏ ਫਿਰ ਤਾਂ ਇੱਥੇ ਕੁਝ ਵੀ ਨਹੀਂ ਹੈ।
ਜੀ ਜੀ ਹੂੰ
ਫਿਰ ਤਾਂ ਪਿੰਡ ਰੁੜ ਜਾਣੇ ਸਾਰੇ ਇੱਕੋ ਦਿਨ।
ਜਾਣੀ ਕਿ ਪਿੰਡਾਂ ਵਾਲਿਆਂ ਦਾ ਕਹਿਣਾ ਕਿ ਜੇ ਸਰਕਾਰੀ ਮਦਦ ਦੇ ਸਿਰ ਦੇ ਉੱਤੇ ਅਸੀਂ ਬੈਠੇ ਰਹੀਏ ਤੇ ਸਾਡੇ ਪਿੰਡਾਂ ਦੇ ਪਿੰਡ ਰੁੜ ਜਾਣਗੇ, ਸਾਨੂੰ ਆਪਣੇ ਪੱਧਰ ਦੇ ਉੱਤੇ ਕਰਨਾ ਪਏਗਾ। ਔਰ ਤੁਹਾਨੂੰ ਸੁਲਤਾਨਪੁਰ ਲੋਧੀ ਤੋਂ ਕਵਰੇਜ ਦਿਖਾਈ ਸੀ, ਜਿੱਥੇ ਪਿੰਡਾਂ ਵਾਲੇ ਆਪਣੇ ਪੱਧਰ ਦੇ ਉੱਤੇ ਕਿਸ ਤਰੀਕੇ ਦੇ ਨਾਲ ਉਧਰ ਕੰਮ ਕਰ ਰਹੇ ਨੇ ਔਰ ਉਹਨਾਂ ਦਾ ਕਹਿਣਾ ਇਹੀ ਹੈ ਕਿ ਸਰਕਾਰੀ ਅਦਾਰੇ ਦੇ ਲੋਕ ਆਉਂਦੇ ਨੇ, ਮੰਤਰੀ ਸੰਤਰੀ ਆਉਂਦੇ ਆ, ਫੋਟੋਆਂ ਖਿਚਵਾਉਂਦੇ, ਫੋਟੋ ਖਿਚਵਾਉਣ ਤੋਂ ਬਾਅਦ ਉਹ ਮੁੜ ਕੇ ਉੱਥੇ ਨਜ਼ਰ ਨਹੀਂ ਆਉਂਦੇ। ਔਰ ਇਸੇ ਤਰੀਕੇ ਦੇ ਨਾਲ ਅੱਜ ਕਾਸਾਬਾਦ ਦੇ ਵਿੱਚ ਪਹੁੰਚੇ ਹਾਂ, ਇੱਥੇ ਵੀ ਲੋਕਾਂ ਦਾ ਇਹੀ ਕਹਿਣਾ ਹੈ ਕਿ ਸਰਕਾਰ ਦੀ ਮਦਦ ਜੇ ਉਡੀਕਾਂਗੇ ਤੇ ਸਾਡੇ ਪਿੰਡ ਰੁੜ ਜਾਣਗੇ, ਸਾਨੂੰ ਆਪਣੇ ਪੱਧਰ ਤੇ ਕੰਮ ਕਰਨਾ ਪਏਗਾ ਔਰ ਸਰਕਾਰ ਇਹਨਾਂ ਦੀ ਮਦਦ ਲਏ ਔਰ ਇਹਨਾਂ ਦੀ ਮਦਦ ਦੇ ਨਾਲ ਇਹ ਜਿਹੜੇ ਬੰਨ੍ਹ ਨੇ ਉਹਨਾਂ ਨੂੰ ਪੱਕੇ ਕੀਤਾ ਜਾਵੇ। ਅਸੀਂ ਇਹੀ ਅਪੀਲ ਕਰਾਂਗੇ ਸਰਕਾਰ ਤੋਂ ਵੀ ਕਿ ਵੱਧ ਤੋਂ ਵੱਧ ਲੋਕਾਂ ਨੂੰ ਕਿਸ ਤਰੀਕੇ ਦੇ ਨਾਲ ਬਚਾਇਆ ਜਾ ਸਕਦਾ, ਪਿੰਡ ਵਾਲਿਆਂ ਦੇ ਨਾਲ ਬੈਠ ਕੇ ਵਿਉਂਤਬੰਦੀ ਬਣਾ ਕੇ ਇਸ ਸਮੇਂ ਦੇ ਨਾਲ ਨਜਿੱਠਿਆ ਜਾਵੇ। ਦੇਖਦੇ ਰਹੋ BillTVUK। ਧੰਨਵਾਦ।